ਆਪਣੀ ਗੁੜੀਆ ਨੂੰ ਨਾ ਪਿਛਲੇ ਹਫਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ, ਜਦੋਂ ਬੈਲ ਵੱਜੇਗੀ ਫੇਰ ਅੰਦਰ ਜਾਵਾਂਗੇ। ਮੈਂ ਆਪਣੀ ਗੁੜੀਆ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ, ਓਨੇ 'ਚ ਬੈਲ ਵੱਜ ਗਈ ਤੇ ਉਹ ਫਿਰ ਵੀ ਨਹੀਂ ਆਏ। ਤੇ ਸਿਕਿਉਰਿਟੀ ਗਾਰਡ ਕਹਿੰਦਾ ਕਿ ਆ ਜਾਓ, ਤੁਹਾਨੂੰ ਵਾਜਿਆਂ ਨਾਲ ਲੈ ਕੇ ਜਾਈਏ। ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ੇ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਣੇ ਆ। ਬਾਈਕ ਸੜਕ ਤੇ ਲੱਗੀ ਹੈ, ਸੜਕ ਟ੍ਰੈਫਿਕ ਜਾਮ ਹੋ ਗਈ ਹੈ ਤੇ ਤੁਸੀਂ ਕਿਸੇ ਦੁਕਾਨ ਤੋਂ ਸਮਾਨ ਲੈ ਰਹੇ ਹੋ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ, ਬਈ ਬਾਈਕ ਥੋੜੀ ਸਾਈਡ ਤੇ ਕਰ ਲਓ। ਅੰਮ੍ਰਿਤਸਰ 'ਚ ਇਦਾਂ ਨਹੀਂ। ਅੱਛਾ। ਅੰਮ੍ਰਿਤਸਰ ਤੁਹਾਡੀ ਬਾਈਕ ਲੱਗੀ, ਇੱਕ ਬੰਦਾ ਆਏਗਾ, ਉਹਨੂੰ ਕਹੇਗਾ, ਤੁਹਾਡੀ ਲੱਗੀ? ਹਾਂਜੀ। ਥੋੜੀ ਜਿਹੀ ਹੋਰ ਪਰੇ ਕਰੋ, ਪਰਲੇ ਵੀ ਰੋਕ ਦਿਓ। ਪਾਟੀ ਪੈਂਟ ਪਾ ਲੈਂਦਾ, ਉਹ ਫੈਸ਼ਨ ਬਣ ਜਾਂਦਾ। ਮਾੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਅਕਲ ਹੀ ਨਹੀਂ ਹੈਗੀ ਯਾਰ ਇਹਨੂੰ। ਉਹ ਡਿਪੈਂਡ ਕਰਦਾ। ਮੇਰੇ ਵਰਗਾ ਬੰਦਾ ਸੋਨਾ ਵੀ ਪਾ ਲੇ, ਲੋਕਾਂ ਨੇ ਕਹਿਣਾ ਪਿੱਤਲ ਹੀ ਪਾਇਆ। ਦੋ ਬੰਦੇ ਕਦੀ ਨਹੀਂ ਲੜਦੇ, ਤੁਹਾਡੀ ਮੇਰੀ ਹੱਥੋਂ ਪਾਈ ਨਹੀਂ ਹੋ ਸਕਦੀ ਜਿੰਨਾ ਚਿਰ ਤੀਜਾ ਬੰਦਾ ਆ ਕੇ ਕਹੂਗਾ ਨਹੀਂ, ਓਏ ਛੱਡੋ ਯਾਰ, ਬੰਦਾ ਛੱਡੋ, ਇਹ ਤਾਂ ਫੜਿਆ ਹੀ ਨਹੀਂ। ਫਿਰ ਬੰਦਾ ਕਹਿੰਦਾ ਵੀ ਇੱਕ ਅੱਧੀ ਛੱਡਣੀ ਪੈਣੀ। ਫਿਰ ਮਤਲਬ ਹਮੇਸ਼ਾ ਲੜਾਈ ਦੂਸਰਾ ਬੰਦਾ ਕਰਾਉਂਦਾ।
ਅੱਛਾ।
ਮੈਨੂੰ ਲੈ ਕੇ ਜਾਇਓ, ਮੈਂ ਪੂਰਾ ਵੇਖਿਓ।
ਅੱਛਾ, ਰਾਜੀਨਾਮਾ ਨਹੀਂ ਹੁੰਦੇ।
ਅਸੀਂ ਕਿਤੇ ਨਹਾਉਣ ਚਲੇ ਗਏ ਬੰਬੀ ਤੇ। ਅੱਛਾ। ਜਿਹੜੀ ਬੰਬੀ ਤੇ ਆਪਾਂ ਨਹਾਉਣ ਗਏ, ਉੱਥੇ ਜਾਮਨੂਆਂ ਦਾ ਦਰਖਤ ਸੀ।
ਅੱਛਾ ਜੀ।
ਤੇ ਅਸੀਂ ਕਿਹਾ ਵੀ ਪਹਿਲੇ ਜਾਮਨੂ ਖਾ ਲੈਂਦੇ ਆਂ, ਬਾਅਦ ਦੇ ਵਿੱਚ ਨਹਾ ਲਾਂਗੇ। ਉਹ ਜਾਮਨੂ ਖਾਂਦੇ ਖਾਂਦੇ ਨਾ ਇੱਦਾਂ ਇੱਦਾਂ ਆਹ ਬੰਬੀ ਆ, ਇੱਧਰ ਜਾਮਨੂ ਆ, ਇੱਧਰ ਟੋਇਆ ਸੀ, ਟੋਏ 'ਚ ਪਾਣੀ ਭਰਿਆ ਹੋਣਾ ਮੀਂਹ ਮੂੰਹ ਦਾ ਕਿਤੇ। ਤੇ ਅਸੀਂ ਉੱਥੇ ਰੈਸਲਿੰਗ ਖੇਡਣ ਲੱਗ ਪਏ, ਇੱਕ ਦੂਜੇ ਨੂੰ ਐਂ ਸੁੱਟਣ ਲੱਗ ਪਏ ਤੇ ਨਾਲੇ ਜਾਮਨੂ ਖਾਧੇ। ਅੱਧਾ ਪੌਣਾ ਘੰਟਾ ਅਸੀਂ ਚਿੱਕੜ 'ਚ ਚਿੱਕੜੋ ਚਿੱਕੜੀ ਹੋ ਗਏ ਤੇ ਜਦੋਂ ਬੰਬੀ ਤੇ ਨਹਾਉਣ ਗਏ ਤੇ ਬੱਤੀ। ਤੇ ਕੈਨੇਡਾ ਲੱਗਦਾ, ਬਰੈਂਪਟਨ ਘੁੰਮੋ, ਤੁਹਾਨੂੰ ਲੱਗਦਾ ਤੁਸੀਂ ਬਠਿੰਡੇ ਘੁੰਮਣ ਡਏ।
ਉੱਥੇ ਕੱਛੇ ਸੁੱਕਣੇ ਪਾਏ ਪਏ ਹੋਣੇ, ਕਈ ਜਗ੍ਹਾ ਦੇਖਿਆ ਹੋਣਾ ਤੁਹਾਨੂੰ।
ਨਹੀਂ, ਇੰਨੇ ਗੌਰ ਨਾਲ ਨਹੀਂ ਮੈਂ ਵੇਖ ਕੇ ਆਇਆ। ਨਹੀਂ, ਆਪਣੇ ਵਾਲੇ ਹੀ ਹੈ ਸਾਰੇ ਉੱਥੇ। ਤੁਹਾਡਾ ਅੱਧੀ ਰਾਤ ਨੂੰ ਜਲੇਬੀਆਂ ਖਾਣ ਨੂੰ ਦਿਲ ਕਰੇ, ਤੁਸੀਂ ਜਲੇਬੀਆਂ ਖਾਓ।
ਅੱਜ ਕੱਲ੍ਹ ਕੌਮੀ ਸਿੰਘ ਕੋਲ ਬਹੁਤ ਸ਼ੋਅ ਸ਼ੂ ਲੱਗ ਰਹੇ, ਮੋਟਾ ਪੈਸਾ ਹੋ ਗਿਆ ਅੱਜ ਕੱਲ੍ਹ ਇਹ ਪੂਰਾ।
ਕਿਹਨੇ ਕਿਹਾ ਤੁਹਾਨੂੰ? ਹਰ ਕਰੈਕਟਰ ਫਨੀ ਹੈ ਜੀ। ਤੁਸੀਂ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ, ਸਾਰੇ ਫਨੀ ਹੈ। ਹੁਣ ਮੈਂ ਆਪਣੀ ਗੁੜੀਆ ਨੂੰ ਨਾ ਪਿਛਲੇ ਹਫਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ, ਜਦੋਂ ਬੈਲ ਵੱਜੇਗੀ ਫੇਰ ਅੰਦਰ ਜਾਵਾਂਗੇ। ਤੇ ਮੈਂ ਆਪਣੀ ਗੁੜੀਆ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ, ਓਨੇ 'ਚ ਬੈਲ ਵੱਜ ਗਈ ਤੇ ਉਹ ਫਿਰ ਵੀ ਨਹੀਂ ਆਏ। ਤੇ ਸਿਕਿਉਰਿਟੀ ਗਾਰਡ ਕਹਿੰਦਾ ਕਿ ਆ ਜਾਓ, ਤੁਹਾਨੂੰ ਵਾਜਿਆਂ ਨਾਲ ਲੈ ਕੇ ਜਾਈਏ। ਮਤਲਬ ਉਹ ਅੰਮ੍ਰਿਤਸਰ ਜਿਹੜੀ ਵੀ ਗੱਲ ਆ ਨਾ, ਉਹ ਸ਼ਾਰਟ 'ਚ ਤੇ ਖਤਮ ਹੁੰਦੀ ਨਹੀਂ। ਵੈਸੇ ਉਹ ਜੇ ਕਹਿ ਦਿੰਦਾ ਕਿ ਆ ਜਾਓ, ਉਹ ਸੀਟੀ ਮਾਰ ਦਿੰਦਾ, ਫਿਰ ਵੀ ਗੱਲ ਖਤਮ ਹੀ, ਬਟ ਨਹੀਂ, ਉਹਨੇ ਆਪਣਾ ਅੰਦਰ ਦਾ ਕਰੈਕਟਰ। ਹੁਣ ਕਪਿਲ ਭਾਈ ਦੀ ਮੈਂ ਗੱਲ ਸੁਣਨ ਡਿਆ ਸੀ, ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ੇ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਣੇ ਆ। ਤੇ ਹੁਣ ਤੁਸੀਂ ਨਾਰਮਲ ਦੇਖੋ, ਤੁਹਾਡੀ ਬਾਈਕ ਸੜਕ ਤੇ ਲੱਗੀ ਹੈ, ਸੜਕ ਟ੍ਰੈਫਿਕ ਜਾਮ ਹੋ ਗਈ ਹੈ ਤੇ ਤੁਸੀਂ ਕਿਸੇ ਦੁਕਾਨ ਤੋਂ ਸਮਾਨ ਲੈ ਰਹੇ ਹੋ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ, ਬਈ ਬਾਈਕ ਥੋੜੀ ਸਾਈਡ ਤੇ ਕਰ ਲਓ। ਅੰਮ੍ਰਿਤਸਰ 'ਚ ਇਦਾਂ ਨਹੀਂ। ਅੱਛਾ। ਅੰਮ੍ਰਿਤਸਰ ਤੁਹਾਡੀ ਬਾਈਕ ਲੱਗੀ, ਇੱਕ ਬੰਦਾ ਆਏਗਾ, ਉਹਨੂੰ ਕਹੇਗਾ, ਤੁਹਾਡੀ ਲੱਗੀ? ਹਾਂਜੀ। ਥੋੜੀ ਜਿਹੀ ਹੋਰ ਪਰੇ ਕਰੋ, ਪਰਲੇ ਵੀ ਰੋਕ ਦਿਓ।
ਅੱਛਾ।
ਮਤਲਬ ਸਰਕੈਜ਼ਮ ਏਦਾਂ ਦਾ ਮਾਰਨਾ ਬੰਦੇ ਨੂੰ। ਅੱਛਾ। ਤੇ ਉਹਨੇ ਵੀ ਅੱਗੋਂ ਕਹਿਣਾ, "ਖੜ੍ਹ ਜੋ 2 ਮਿੰਟ, ਅੱਗ ਲੱਗ ਗਈ ਐ।" ਮਤਲਬ ਕਿਸੇ ਨੇ ਉਹ ਅੰਮ੍ਰਿਤਸਰ ਭਾਈ ਕਿਸੇ ਵੀ ਕਰੈਕਟਰ ਨਾਲ ਗੱਲ ਕਰ ਲਓ, ਸਾਰੇ ਮੌਜੀ।
ਉਹ ਜਿਵੇਂ ਆਪਣੇ ਨਾ ਤੁਰੇ ਜਾਂਦੇ ਨਾ, ਕਿਸੇ ਮੋਟਰਸਾਈਕਲ ਦੀ ਲਾਈਟ ਜਗਦੀ ਨਾ, ਕਹਿੰਦੇ ਨੇ, "ਯਾਰ ਭਾਜੀ, ਤੁਹਾਡੀ ਲਾਈਟ ਜਗ, ਯਾਰ ਤੇਰੀ ਬਿਜਲੀ ਬਲਦੀ ਪਈ ਐ।"
ਹਾਂ, ਕਿ ਜੇ ਤੁਸੀਂ ਅੰਮ੍ਰਿਤਸਰ ਕਿਸੇ ਨੂੰ ਕਹੋ ਨਾ, ਨਾਰਮਲ ਤੁਸੀਂ ਕਹੋ ਕਿ ਭਾਜੀ ਸਟੈਂਡ ਲੱਗਾ ਜੇ, ਉਹਨੇ ਕਹਿਣਾ, "thank you ਭਾਜੀ," ਸਟੈਂਡ ਚੁੱਕ ਲੈਣਾ। ਤੁਸੀਂ ਅੰਮ੍ਰਿਤਸਰ ਕਿਸੇ ਨੂੰ ਕਹੋ, "ਭਾਈ ਸਟੈਂਡ ਲੱਗਾ," ਉਹਨੇ ਕਹਿਣਾ, "ਕੰਪਨੀ ਵਾਲਿਆਂ ਨੇ ਲਾਇਆ।"
ਅੱਛਾ।
ਉਹ ਕੋਈ ਟੈਨਸ਼ਨ ਨਹੀਂ, ਉਹ ਭਾਈ ਖੁੱਲ੍ਹੇ ਦਿਲ ਵਾਲੇ ਬੰਦੇ ਸਾਰੇ।
ਮਸਤ ਮੌਲੇ ਆ ਨਾ।
ਐਵਰੀ ਕਰੈਕਟਰ, ਐਵਰੀ ਕੱਪੜੇ ਪਾਟੇ ਨੇ, ਲੰਗਰ 'ਚ ਪ੍ਰਸ਼ਾਦਾ ਛਕ ਰਿਹਾ ਬੰਦਾ, ਫਨੀ ਅੰਦਰੋਂ ਪੂਰਾ ਹੀ ਹੁੰਦਾ। ਅੱਛਾ। ਅੰਮ੍ਰਿਤਸਰ ਦੀ ਸਪੈਸ਼ਲਿਟੀ ਇਹੀ ਹੈ ਭਾਈ।
ਕੱਪੜਿਆਂ ਦੀ ਗੱਲ ਕੀਤੀ, ਅੱਜ ਕੱਲ੍ਹ ਮੁੰਡੇ, ਚਲੋ ਆਪਣੇ ਕੋਲ ਅੱਜ ਜਿਵੇਂ ਸਮਾਂ ਸਾਰਿਆਂ ਨਾਲ ਵੰਡ ਕੇ ਹੈਗਾ ਤੇ ਕੱਪੜੇ ਅੱਜ ਕੱਲ੍ਹ ਮੁੰਡੇ ਕੁੜੀਆਂ ਵਰਗੇ ਕੱਪੜੇ ਪਾਉਣ ਲੱਗ ਗਏ, ਕੁੜੀਆਂ ਦੇ ਕੱਪੜੇ ਛੋਟੇ ਹੁੰਦੇ ਜਾ ਰਹੇ ਦਿਨੋਂ ਦਿਨ, ਤੇ ਉਹ ਬਣੇ ਐਂ ਲੱਗਦਾ ਕਿ ਜਿਵੇਂ ਕੋਈ ਇੱਕ ਅੱਧੀ ਚੀਜ਼ ਘਰੇ ਭੁੱਲ ਗਏ ਹੁੰਦੇ ਨੇ।
ਉਹ ਤੇ ਭਾਈ ਉਹ ਤੇ ਫੈਸ਼ਨ ਆਪਣਾ ਜੀ, ਉਹਦੇ ਵਿੱਚ ਤੇ ਕੋਈ ਹੈ ਹੀ ਨਹੀਂ ਕਿ
ਕੱਲ੍ਹ ਇੱਕ ਫੋਟੋ ਵਾਇਰਲ ਹੋ ਰਹੀ ਸੀ, ਲਾੜੇ ਨੇ ਘੱਗਰਾ ਪਾਇਆ ਹੋਇਆ ਸੀ ਤੇ ਕਹਿੰਦੇ ਉੱਤੇ ਨਾ, ਉੱਤੇ ਲਿਖਿਆ ਹੋਇਆ ਬੜਾ ਸਾਰਾ, ਡਿਸਕ੍ਰਿਪਸ਼ਨ 'ਚ ਲਿਖਿਆ ਸੀ, ਕਹਿੰਦੇ ਇਹਨੂੰ ਬੜਾ ਰੋਕਿਆ ਸੀ ਪਤੰਦਰਾ ਵੀ ਆਹ ਚੀਜ਼ ਤੈਨੂੰ ਨਹੀਂ ਜਚਣੀ, ਕਹਿੰਦਾ ਨਾ ਮੈਂ ਲਾੜਾ, ਕਹਿੰਦਾ ਮੈਂ ਕੁਝ ਵੀ ਪਾ ਸਕਦਾ।
ਬਟ ਉਹ ਤੁਸੀਂ ਪੂਰੀ ਸਟੋਰੀ ਨੂੰ ਕਵਰ ਕਰੋਗੇ ਨਾ ਜਦੋਂ, ਉਹ ਮੁੰਡਾ ਫੈਸ਼ਨ ਤੋਂ ਹੀ ਹੈ। ਅੱਛਾ। ਉਹਨੇ ਜਿਹੜੀ ਲੁੱਕ ਪਾਈ ਹੈ ਨਾ, ਉਹ ਰਿਐਲਿਟੀ ਦੇ ਵਿੱਚ ਕਿਸੇ ਮਹਾਰਾਜੇ ਦੀ ਹੀ ਲੁੱਕ ਆ। ਅੱਛਾ। ਕਿਸੇ ਮਹਾਰਾਜੇ ਨੇ ਉਹ ਕਾਸਟਿਊਮ ਦੇ ਵਿੱਚ ਵਿਆਹ ਕੀਤਾ ਸੀ, ਮਹਾਰਾਜੇ ਨੇ, ਨਾਟ ਉਹ ਬੰਦਾ ਠੀਕ ਸੀ।
ਫਿਰ ਉਹ ਮਹਾਰਾਣੀ। ਸੱਚਾ ਸੀ ਬੰਦਾ।
ਉਹ ਮੈਂ ਉਹੀ ਕਹਿ ਰਿਹਾ ਕਿ ਹਰ ਚੀਜ਼ ਦੇ ਦੋ ਪਹਿਲੂ ਨੇ, ਸਮਝਣ ਦੀ ਕੋਸ਼ਿਸ਼ ਹੈ। ਹੋ ਸਕਦਾ ਜਿਹੜੀ ਚੀਜ਼ ਸਾਨੂੰ ਵੇਖਣ 'ਚ ਗਲਤ ਲੱਗ ਰਹੀ ਹੈ, ਅਗਲੇ ਬੰਦੇ ਦਾ ਕੰਫਰਟ ਲੈਵਲ ਹੀ ਹੋਵੇ, ਬਟ ਪਲੀਜ਼ ਉਹਨੂੰ ਕਵਰ ਕਰਿਓ। ਅੱਛਾ ਜੀ। ਉਹ ਦੇਖਿਓ, ਉਹ ਮੁੰਡਾ ਕਾਫੀ ਜ਼ਿਆਦਾ ਫੈਸ਼ਨ ਦੀ ਸੈਂਸ ਰੱਖਦਾ ਹੈ ਤੇ ਉਹ ਜਿਹੜਾ ਉਹਨੇ ਕਾਸਟਿਊਮ ਪਾਇਆ ਹੋਇਆ ਨਾ, ਉਹ ਰਿਐਲਿਟੀ ਦੇ ਵਿੱਚ ਭਾਜੀ ਕਿਸੇ ਮਹਾਰਾਜੇ ਦਾ ਕਾਸਟਿਊਮ।
ਤੇ ਤੁਹਾਡੇ ਤੱਕ ਪੋਸਟ ਗਈ ਉਹ?
ਹਾਂ, ਐਵਰੀ
ਉਹ ਮੈਂ ਵੇਖਿਆ ਨਾ ਤੇ ਉਹ ਥੱਲੋਂ ਲੱਗ ਰਿਹਾ ਜਿਵੇਂ ਓਨੀ ਕੁ ਜਗ੍ਹਾ, ਮਤਲਬ ਆਪਾਂ ਜਿਵੇਂ ਕਹਿੰਦੇ, ਪਰ ਉਹ ਤੁਸੀਂ ਉਹਦੇ ਰਿਸਰਚ ਕੀਤੀ।
ਡਿਪੈਂਡ ਕਰਦਾ ਭਾਜੀ ਕਿ ਬੰਦਾ ਕਿਹੜਾ ਸਾਹਮਣੇ। ਕੋਈ ਤਗੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਉਹ ਫੈਸ਼ਨ ਬਣ ਜਾਂਦਾ। ਮਾੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਅਕਲ ਹੀ ਨਹੀਂ ਹੈਗੀ ਯਾਰ ਇਹਨੂੰ। ਉਹ ਡਿਪੈਂਡ ਕਰਦਾ। ਮੇਰੇ ਵਰਗਾ ਬੰਦਾ ਸੋਨਾ ਵੀ ਪਾ ਲੇ, ਲੋਕਾਂ ਨੇ ਕਹਿਣਾ ਪਿੱਤਲ ਹੀ ਪਾਇਆ।